ਕੇਂਦਰ ਸਰਕਾਰ ਵੱਲੋਂ ਪੰਜਾਬ ਵਾਸੀਆਂ ਨੂੰ ਇੱਕ ਹੋਰ ਵੱਡੀ ਸੌਗਾਤ ਦਿੱਤੀ ਜਾ ਰਹੀ ਹੈ। ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਕਿ ਹੁਣ ਫਿਰੋਜ਼ਪੁਰ ਤੋਂ ਦਿੱਲੀ ਜਾਣ ਵਾਲੀ ਵੰਦੇ ਭਾਰਤ ਟ੍ਰੇਨ ਬਰਨਾਲਾ ਵਿੱਚ ਵੀ ਰੁਕੇਗੀ। ਉਹਨਾਂ ਕਿਹਾ ਕਿ ਕੇਂਦਰੀ ਰੇਲ ਮੰਤਰਾਲੇ ਵੱਲੋਂ ਇਸ ਟ੍ਰੇਨ ਨੂੰ ਬਰਨਾਲਾ ਰੁਕਣ ਲਈ ਮਨਜ਼ੂਰੀ ਦੇ ਦਿੱਤੀ ਗਈ ਹੈ। ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਇਸ ਨਾਲ ਬਰਨਾਲਾ, ਸੰਗਰੂਰ ਅਤੇ ਮਾਨਸਾ ਦੇ ਵਪਾਰੀਆਂ ਨੂੰ ਸਿੱਧਾ ਲਾਭ ਮਿਲੇਗਾ।
ਵੱਡੀ ਖੁਸ਼ਖਬਰੀ ਆ ਖਾਸ ਤੌਰ ਤੇ ਸਾਡੇ ਬਰਨਾਲੇ ਦੇ, ਕਿਉਂਕਿ ਹਮੇਸ਼ਾ ਬਹੁਤ ਵੱਡੀ ਡਿਮਾਂਡ ਜਿਹੜੀ ਸਾਰੇ ਬਰਨਾਲੇ ਦੇ ਜਿਹੜੀ ਵੰਦੇ ਭਾਰਤ ਟ੍ਰੇਨ ਸੀ, ਉਹ ਸਟਾਪੇਜ ਜਿਹੜਾ ਉੱਥੇ ਨਹੀਂ ਸੀ। ਤੇ ਹਰ ਪਾਸਿਓਂ ਚਾਹੇ ਸਾਡੇ ਬੀਜੇਪੀ ਦੀ ਸਾਡੀ ਲੀਡਰਸ਼ਿਪ ਹੋਵੇ, ਚਾਹੇ ਕੇਵਲ ਢਿੱਲੋਂ ਜੀ ਹੋਣ, ਉਹਨਾਂ ਦੀ ਮੈਂ ਗੱਲ ਕਰਾਂ, ਹੋਰ ਸਾਡੇ ਜ਼ਿਲ੍ਹਾ ਪ੍ਰਧਾਨ ਹੋਣ, ਇਸੇ ਤਰੀਕੇ ਨਾਲ ਸਾਡੇ ਉੱਥੇ ਦੇ ਮੈਂਬਰ ਪਾਰਲੀਮੈਂਟ ਜਿਹੜੇ ਨੇ ਮੀਤ ਹੇਅਰ ਜੀ, ਚਾਹੇ ਉੱਥੇ ਦੇ ਸਾਡੇ ਮੈਂਬਰ ਪਾਰਲੀਮੈਂਟ ਰਾਜ ਸਭਾ ਰਜਿੰਦਰ ਗੁਪਤਾ ਜੀ, ਸਭ ਨੇ ਤੇ ਬੀਜੇਪੀ ਨੇ ਤਾਂ ਮੈਂ ਸਮਝਦਾ ਮੈਨੂੰ ਇਹ ਕਿਹਾ ਸੀ ਵੀ ਜੇ ਬਰਨਾਲੇ ਆਉਣਾ ਤਾਂ ਉਦੋਂ ਆਇਓ ਜਿੰਨਾ ਚਿਰ ਵੰਦੇ ਭਾਰਤ ਦਾ ਸਟਾਪੇਜ ਨਹੀਂ ਹੁੰਦਾ। ਤੇ ਅੱਜ ਮੈਂ ਸਾਰੇ ਹੀ ਬਰਨਾਲੇ ਵਾਲੇ ਤੇ ਸਾਰੇ ਮਾਲਵੇ ਨੂੰ, ਕਿਉਂਕਿ ਨਾਲ ਜਿਹੜੇ ਜ਼ਿਲ੍ਹੇ ਨੇ, ਇੱਕ ਪਾਸੇ ਤਾਂ ਬਿਲਕੁਲ ਮਲੇਰਕੋਟਲਾ ਏ, ਉਹਨਾਂ ਨੂੰ ਬੜਾ ਫਾਇਦਾ ਹੋਊ। ਇੱਕ ਪਾਸਾ ਜਿਹੜਾ ਜਿਵੇਂ ਚਾਹੇ ਉਹ ਸੰਗਰੂਰ ਦਾ ਹੋਵੇ, ਚਾਹੇ ਇੱਕ ਪਾਸਾ ਸਾਡਾ ਮਾਨਸੇ ਦਾ ਹੋਵੇ, ਤੇ ਸਾਰਿਆਂ ਨੂੰ ਬਹੁਤ ਵੱਡਾ ਲਾਭ ਆ ਜਿਹੜਾ ਇਹ ਸਟਾਪੇਜ ਦਾ ਮਿਲੂਗਾ। ਤੇ ਮੈਂ ਸਾਰਿਆਂ ਨਾਲ ਇਹ